ਤਕਰੀਬਨ ਇੱਕ ਹਫ਼ਤਾ ਹੋ ਗਿਆ, 10 ਦਿਨ ਮੈਨੂੰ ਰੌਲਾ ਪਾਉਂਦੇ ਨੂੰ ਕਿ ਸਾਰਾ ਲੰਮਾ ਕਰੋ, ਲੰਮਾ ਕਰੋ, ਪਰ ਮੁਲਾਜ਼ਮ ਕੀ ਸੀ, ਐਸਡੀਓ ਸਾਹਿਬ ਇੱਥੇ ਹੀ ਬੈਠੇ ਰਹੇ। ਅੱਜ ਕੀ 1 ਕਿਲੋਮੀਟਰ ਤੱਕ ਹੜ੍ਹ ਦੀ ਮਾਰ ਪੈ ਗਈ ਆ।
ਅਸੀਂ ਉੱਥੇ ਹਫਤਾ ਹੋ ਗਿਆ ਸਾਨੂੰ ਦਰਖਤ ਵੱਢ ਵੱਢ ਕੇ ਸੜਦਿਆਂ ਨੂੰ, ਉਹ ਸਾਰੇ ਲੈ ਗਿਆ। ਖੰਭੇ ਨਾਲ ਬਿਜਲੀ ਵਾਲੇ ਨਾਲ ਤਾਰਾਂ ਬੰਨ੍ਹਦੇ ਸੀ, ਉਹ ਲੈ ਗਿਆ ਖਿੱਚ ਕੇ।
ਕੋਸ਼ਿਸ਼ ਤਾਂ ਪੂਰੀ ਆ, ਇਹੀ ਆ ਵੀ ਰੱਬ ਖੈਰ ਸੁੱਖ ਰੱਖੇ। ਚਲੋ ਬਾਕੀ ਜੋ ਹੈਗਾ ਉਹਦੇ ਹੱਥ 'ਚ ਆ। ਆਪਣੀ ਕੋਸ਼ਿਸ਼ ਭਾਜੀ ਪੂਰੀ ਆ ਜੀ।
ਤਸਵੀਰਾਂ ਵਿੱਚ ਦੇਖ ਪਾ ਰਹੇ ਹੋਵੋਗੇ ਵੀ ਕਿਸ ਪੱਧਰ ਤੇ ਟਰਾਲੀਆਂ ਇੱਥੇ ਪਹੁੰਚੀਆਂ ਹੋਈਆਂ ਨੇ, ਲੋਕ ਇੱਥੇ ਪਹੁੰਚੇ ਹੋਏ ਨੇ ਤੇ ਜਿਹੜਾ ਆਪਣੇ ਪਿੰਡ ਨੂੰ ਬਚਾਉਣ ਦੀ ਜਿਹੜੀ ਕੀ ਹੈ ਕੋਸ਼ਿਸ਼ ਇੱਥੇ ਕੀਤੀ ਜਾ ਰਹੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਬਲਬੀਰ। ludhiana ਦੇ ਸਤਲੁਜ ਦਰਿਆ ਉੱਤੇ ਖੜੇ ਹਾਂ ਤੇ ਪਿੰਡ ਸਸਰਾਲੀ ਕਲੋਨੀ ਹੈ। ਤਾਂ ਬਿਲਕੁਲ ਇੱਥੇ ਜਿਹੜਾ ਬੰਨ ਜਿਹੜਾ ਸਤਲੁਜ ਆ ਉਸ ਦੀ ਠੋਕਰ ਵੱਜਦੀ ਹੈ, ਤਾਂ ਬਿਲਕੁਲ ਇਸ ਸਮੇਂ ਬੰਨ ਜਿਹੜਾ ਵਾ ਉਹ ਨਾਲ ਭੁਰਦਾ ਹੋਇਆ ਜਿਹੜਾ ਕਿ ਇਹ ਨਜ਼ਰ ਆ ਰਿਹਾ, ਪਰ ਜਿਹੜੀ ਤਾਕਤ ਹੈ ਏਕਤਾ ਦੇ ਵਿੱਚ ਉਹ ਕਿਤੇ ਵੀ ਭੁਰਦੀ ਹੋਈ ਜਿਹੜੀ ਕਿ ਆ ਉਹ ਨਹੀਂ ਨਜ਼ਰ ਆ ਰਹੀ। ਇੱਕ ਇੱਕ ਜਿਹੜੀ ਇਕਜੁੱਟਤਾ ਹੈ ਉਹ ਬਿਲਕੁਲ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਸਾਰੇ ਭਾਈਚਾਰਾ ਜਿਹੜਾ ਕਿ ਇੱਥੇ ਮੌਜੂਦ ਹੈ। ਇਸ ਸਮੇਂ ਬੰਨ ਮਾਰਨ ਦੀ ਜਿਹੜੀ ਕੀ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜਿਸ ਤਰੀਕੇ ਨਾਲ ਗੱਲ ਕਰੀਏ ਤਾਂ ਇੱਥੇ ਸੇਵਾ ਇਸ ਤਰੀਕੇ ਨਾਲ ਜਿਹੜੀ ਕੀ ਹੈ ਨਿਭਾਈ ਜਾ ਰਹੀ ਹੈ ਕਿ ਟਰਾਲੀਆਂ ਤੁਸੀਂ ਬਿਲਕੁਲ ਆਪਣੀ ਤਸਵੀਰਾਂ ਵਿੱਚ ਦੇਖ ਪਾ ਰਹੇ ਹੋਵੋਗੇ ਵੀ ਕਿਸ ਪੱਧਰ ਤੇ ਟਰਾਲੀਆਂ ਇੱਥੇ ਪਹੁੰਚੀਆਂ ਹੋਈਆਂ ਨੇ, ਲੋਕ ਇੱਥੇ ਪਹੁੰਚੇ ਹੋਏ ਨੇ ਤੇ ਜਿਹੜਾ ਆਪਣੇ ਪਿੰਡ ਨੂੰ ਬਚਾਉਣ ਦੀ ਜਿਹੜੀ ਕੀ ਹੈ ਕੋਸ਼ਿਸ਼ ਇੱਥੇ ਕੀਤੀ ਜਾ ਰਹੀ ਹੈ। ਤਾਂ ਬਿਲਕੁਲ ਪਾਣੀ ਦਾ ਡਰ ਇਸ ਤਰੀਕੇ ਨਾਲ ਹੈ ਕਿ ਇੱਥੇ ਲੋਕ ਸਾਰੇ ਇਕੱਠੇ ਹੋਏ ਨੇ, ਪਹੁੰਚੇ ਨੇ ਤੇ ਕਿਸੇ ਨਾਲ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਵੀ ਕਿਸ ਤਰੀਕੇ ਦੇ ਹਾਲਾਤ ਇਸ ਸਮੇਂ ਨੇ ਤੇ ਕਿਸ ਤਰੀਕੇ ਨਾਲ ਸਾਰੇ ਇਕਜੁੱਟਤਾ ਨਾਲ। ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਕਿਹੜਾ ਚੈਨਲ ਆ?
ਬਾਬਾ ਜੀ, ਸਿਟੀ ਹੈਡਲਾਈਨਸ ਹੈ ਜੀ।
ਚਲੋ ਠੀਕ ਆ, ਵਧੀਆ।
ਬਾਬਾ ਜੀ, ਕੀ ਹਾਲਾਤ ਨੇ ਇਸ ਸਮੇਂ?
ਹਾਲਾਤ ਤਾਂ ਭਾਈ ਇਹੀ ਆ, ਦੇਖ ਲਾ ਵੀ ਅੱਜ ਤਾਂ ਪ੍ਰਸ਼ਾਸਨ ਵੀ ਆਇਆ ਹੋਇਆ ਤੇ ਮਿਲਟਰੀ ਵਾਲੇ ਵੀ ਆਏ ਹੋਏ ਆ ਤੇ ਸਾਰੀ ਪਬਲਿਕ ਦੇਖ ਲਾ ਵੀ ਤੇਰੇ ਸਾਹਮਣੇ ਸੇਵਾ ਕਰਦੀ ਆ। ਆਹ ਦੇਖ ਲਓ ਬਈ ਹਾਲ ਖਤਰੇ ਦੇ ਨਿਸ਼ਾਨ ਤੋਂ ਬਾਹਰ ਹੀ ਆ।
ਪਰ ਬਾਪੂ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਵੀ ਪੰਜਾਬੀ ਚੜ੍ਹਦੀ ਕਲਾ ਦੀ ਨਿਸ਼ਾਨੀ ਦੇ ਰਹੇ ਨੇ ਇੱਥੇ ਵੀ?
ਹਾਂ ਹਾਂ ਹਾਂ, ਸਾਰੇ ਦਿੰਦੇ, ਅੱਗੇ ਵੀ ਦਿੱਤੇ ਆ।
ਹੂੰ
ਅਸੀਂ ਉੱਥੇ ਹਫਤਾ ਹੋ ਗਿਆ ਸਾਨੂੰ ਦਰਖਤ ਵੱਢ ਵੱਢ ਕੇ ਸੜਦਿਆਂ ਨੂੰ, ਉਹ ਸਾਰੇ ਲੈ ਗਿਆ। ਖੰਭੇ ਨਾਲ ਬਿਜਲੀ ਵਾਲੇ ਨਾਲ ਤਾਰਾਂ ਬੰਨ੍ਹਦੇ ਸੀ, ਉਹ ਲੈ ਗਿਆ ਖਿੱਚ ਕੇ। ਵੀ ਇੰਨਾ ਕਹਾ ਵੀ ਹੁਣ ਉਹੀ ਮਿਹਰ ਕਰੇ ਤਾਂ ਮਿਹਰ ਹੋ ਸਕਦੀ ਹੈ, ਨਹੀਂ ਤਾਂ ਹੋ ਨਹੀਂ ਸਕਦੀ।
ਬਿਲਕੁਲ, ਪਰ ਜਿਸ ਤਰੀਕੇ ਨਾਲ ਪੰਜਾਬੀਆਂ ਦਾ ਜਜ਼ਬਾ, ਹੁਣ ਦੇਖੋ ਕਿਵੇਂ ਸਾਰਾ ਪੰਜਾਬ ਇੱਥੇ ਇਕੱਠਾ ਹੋ ਰਿਹਾ।
ਨਹੀਂ, ਦੇਖੋ ਇਹ ਪੰਜਾਬ ਅੱਗੇ ਜਦੋਂ ਵੀ ਕਿਤੇ ਵੀ ਮੁਸੀਬਤ ਪਈ ਆ ਪੰਜਾਬ ਖੜਦਾ।
ਬਿਲਕੁਲ।
ਤੇ ਜਦੋਂ ਗੁਜਰਾਤ ਚ ਅੱਗੇ ਭੁਚਾਲ ਆਇਆ ਸੀ ਉਦੋਂ ਵੀ ਪੰਜਾਬ ਨੇ ਉੱਥੇ ਸਾਲ ਭਰ ਲੰਗਰ ਲਾਇਆ ਤੇ ਪੰਜਾਬ ਹੀ ਖੜਦਾ।
ਬਿਲਕੁਲ ਜੀ।
ਹੁਣ ਪੰਜਾਬ ਹੀ ਭਾਈਚਾਰੇ ਤੌਰ ਤੇ ਚਾਹੇ ਡੇਰਾ ਬਾਬਾ ਨਾਨਕ ਲਾ ਲਓ, ਤਰਨ ਤਾਰਨ ਲਾ ਲਓ, ਇਹ ਪਬਲਿਕ ਹੀ ਸੇਵਾ ਕਰਦੀ ਆ ਤੇ ਹਾਲੇ ਸਰਕਾਰਾਂ ਨੇ ਨਹੀਂ ਲੱਗਿਆ।
ਹੂੰ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਇੱਥੇ ਜਿੱਥੇ ਹੜ੍ਹ ਆਉਣ ਦੀ ਸੰਭਾਵਨਾ ਬਣਦੀ ਪਈ ਹੈ, ਇੱਥੇ ਸੇਵਾ ਕਰ ਰਹੇ ਹੋ, ਟਰੈਕਟਰ ਲੈ ਕੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਦੇਖੋ ਭਾਜੀ, ਕੋਸ਼ਿਸ਼ ਤਾਂ ਪੂਰੀ ਆ, ਇਹੀ ਆ ਵੀ ਰੱਬ ਖੈਰ ਸੁੱਖ ਰੱਖੇ। ਚਲੋ ਬਾਕੀ ਜੋ ਹੈਗਾ ਉਹਦੇ ਹੱਥ 'ਚ ਆ। ਆਪਣੀ ਕੋਸ਼ਿਸ਼ ਭਾਜੀ ਪੂਰੀ ਆ ਜੀ, ਲੱਗੇ ਹੋਏ ਆ ਜੀ ਜੋਰਾਂ।
ਬਈ ਕਦ ਤੋਂ ਸੇਵਾ ਚੱਲਦੀ ਪਈ ਹੈ?
ਹੋ ਗਏ ਜੀ 10 ਦਿਨ ਤਾਂ ਹੋ ਗਏ ਘੱਟੋ ਘੱਟ, ਅੱਜ ਥੋੜਾ ਜ਼ਿਆਦਾ ਜ਼ੋਰ ਆ।
ਅੱਜ ਜ਼ਿਆਦਾ ਜ਼ੋਰ ਹੈ।
ਹਾਂਜੀ।
ਤੇ ਕਿੰਨੀ ਕੁ ਦੇਖਦੇ ਵੀ ਇੱਥੇ ਨੌਜਵਾਨ ਪੀੜ੍ਹੀ ਪਹੁੰਚੀ ਹੋਈ ਹੈ, ਕਿਉਂਕਿ ਇਹ ਉਹੀ ਨੌਜਵਾਨ ਪੀੜ੍ਹੀ ਹੈ ਜਿਹਨੂੰ ਆਮ ਜਨਤਾ ਹੁੱਲੜਬਾਜ਼ ਕਹਿੰਦੀ ਹੈ ਜਾਂ ਕਹਿੰਦੀ ਹੈ ਜੀ ਇਹ ਡਰਾਮੇ ਕਰਦੇ ਨੇ।
ਹਾਂਜੀ, ਉਹਦੇ ਸਾਰਿਆਂ ਨੂੰ ਪਤਾ ਹੀ ਹੈ ਜੀ ਕੀ ਹੋ ਰਿਹਾ ਇੱਥੇ ਹੁਣ। ਇਹ ਤਾਂ ਕਿਸੇ ਨੂੰ ਦੱਸਣ ਦੀ ਨਹੀਂ ਲੋੜ ਵੀ ਇੱਥੇ ਕੌਣ ਆ ਕੌਣ ਨਹੀਂ ਹੈਗਾ, ਉਹ ਤਾਂ ਸਾਰਾ ਕੁਝ ਦੇਖ ਹੀ ਰਹੇ ਆ ਆਪਾਂ, ਸਭ ਦੇਖ ਰਹੇ ਆ, ਸਾਰੀ ਦੁਨੀਆ ਦੇਖ ਰਹੀ ਆ। ਕਈ ਲੋਕਾਂ ਪਾਸੇ ਪਾਣੀ ਆ ਵੀ ਗਿਆ, ਕਈਆਂ ਦੇ ਚਲੋ ਨਹੀਂ ਆਇਆ, ਬਚਾਅ ਆ। ਇੱਥੇ ਵੀ ਭਾਜੀ ਕੋਸ਼ਿਸ਼ ਇਹੀ ਆ ਵੀ ਬਚਾਅ ਹੀ ਰਵੇ।
ਵੀਰੇ, ਕਿੰਨੇ ਪਿੰਡ ਜੁਟੇ ਹੋਏ, ਇਕਜੁੱਟ ਹੋ ਕੇ ਇੱਥੇ ਬੰਨ ਲਾਉਣ ਦੀ ਕੋਸ਼ਿਸ਼ ਕਰ ਰਹੇ ਆ?
ਜ਼ਿਆਦਾ ਤਾਂ ਭਾਜੀ 20 ਪਿੰਡ ਤਾਂ ਆਏ ਹੋਣਗੇ ਜੀ।
20 ਪਿੰਡ ਆਏ ਹੋਏ ਤੇ
ਹਾਂਜੀ, ਜੋ ਆਪਣੇ ਲੁਧਿਆਣੇ ਤੱਕ ਵੀ ਮੁੰਡੇ ਆਏ ਹੋਏ ਆ ਜੀ, ਬਹੁਤ ਵਧੀਆ ਸੇਵਾ ਕਰ ਰਹੇ ਆ। ਚਲੋ ਬਾਕੀ ਖਵਾਜੇ ਦੀ ਮਿਹਰ ਆ ਜੀ, ਕਿੱਧਰ ਖੁਸ਼ ਰਹਿਣਾ ਉਹਨਾਂ ਨੇ।
ਤਾਂ ਬਿਲਕੁਲ ਸਰਪੰਚ ਸਾਹਿਬ ਸਾਡੇ ਨਾਲ ਮੌਜੂਦ ਨੇ। ਬਾਈ, ਕਿਸ ਤਰੀਕੇ ਨਾਲ ਦੇਖਦੇ ਹੋ ਵੀ ਪੰਜਾਬ ਇਕਜੁੱਟ ਇਕੱਠਾ ਹੋਇਆ ਹੋਇਆ ਇੱਥੇ ਚੜ੍ਹਦੀ ਕਲਾ ਦੀ ਨਿਸ਼ਾਨੀ ਇਸ ਸਮੇਂ ਦੇ ਰਹੇ ਨੇ, ਵੀ ਐਂ ਲੱਗਦਾ ਨਹੀਂ ਜਿਵੇਂ ਵੀ ਇਹ ਕਿਸੇ ਮੁਸੀਬਤ 'ਚ, ਐਂ ਲੱਗਦਾ ਵੀ ਜਿਵੇਂ ਬਸ ਬਚਾਉਣ ਦੀ ਖਾਤਰ ਇੱਥੇ ਆਏ ਹੋਏ ਨੇ।
ਸਭ ਤੋਂ ਪਹਿਲਾਂ ਤੁਹਾਡਾ ludhiana news ਦਾ ਪਹੁੰਚਿਆ ਤੁਸੀਂ, City headlines ਤੋਂ ਲੁਧਿਆਣੇ ਤੋਂ ਪਹੁੰਚਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।
City headline. ਹੂੰ
ਅੱਜ ਵੀਰ ਜੀ ਮੈਂ ਸਰਪੰਚ ਆ ਪਿੰਡ ਬੂਥਗੜ੍ਹ ਦਾ।
ਹੂੰ
ਸਾਡੇ ਪਿੰਡਾਂ ਦੇ ਵਿੱਚ ਅੱਜ ਤੋਂ ਇੱਕ ਸਾਲ ਪਹਿਲਾਂ ਮੈਂ ਰੌਲਾ ਪਾਉਂਦਾ ਰਿਹਾ, ਮੈਂ ਰੌਲਾ ਬੜਾ ਪਾਇਆ ਮਾਈਨਿੰਗ ਦੇ ਖਿਲਾਫ, ਹਾਈ ਕੋਰਟ 'ਚ ਰਿਟ ਵੀ ਪਾਈ, ਪਰ ਕੀ ਕੀਤਾ ਮੌਕੇ ਦੀ ਸਰਕਾਰ ਨੇ ਮੇਰੇ ਤੇ ਪਰਚਾ ਦਿੱਤਾ ਗਿਆ।
ਹੂੰ ਹੂੰ
ਪਰ ਪਰਚਾ ਦਿੱਤਾ ਗਿਆ, ਮੈਂ ਦੱਸਿਆ ਕਿ ਅੱਜ ਆਉਣ ਵਾਲੇ ਹਾਲਾਤ ਸਾਡੇ ਹੜ੍ਹ ਆ ਜਾਣੇ ਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਤਕਰੀਬਨ ਇੱਕ ਹਫ਼ਤਾ ਹੋ ਗਿਆ 10 ਦਿਨ ਮੈਨੂੰ ਰੌਲਾ ਪਾਉਂਦੇ ਨੂੰ ਕਿ ਸਾਰਾ ਲੰਮਾ ਕਰੋ ਲੰਮਾ ਕਰੋ, ਪਰ ਮੁਲਾਜ਼ਮ ਕੀ ਸੀ ਐਸਡੀਓ ਸਾਹਿਬ ਇੱਥੇ ਹੀ ਬੈਠੇ ਰਹੇ।
ਹੂੰ
ਅੱਜ ਕੀ 1 ਕਿਲੋਮੀਟਰ ਤੱਕ ਹੜ੍ਹ ਦੀ ਮਾਰ ਪੈ ਗਈ ਆ, ਔਰ ਜੇ ਟੁੱਟ ਗਏ ਨਾ ਅੱਗੇ ਤੋਂ ਤਾਂ 10-15 ਪਿੰਡ ਸਾਡੇ ਡੁੱਬ ਜਾਣੇ ਆ। ਹਾਲਾਤ ਬਹੁਤ ਮਾੜੇ ਆ ਔਰ ਸਾਡੇ ਸਾਰੇ ਭਾਈਚਾਰੇ ਦੇ ਸਭ ਪਾਰਟੀਆਂ ਦੇ ਬੰਦੇ ਕੰਮ ਕਰ ਰਹੇ ਆ, ਉਹ ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦਾ ਸਾਰੇ ਲੋਕਾਂ ਦਾ।
ਬਿਲਕੁਲ ਬਾਈ, ਕਿਸ ਤਰੀਕੇ ਨਾਲ ਦੇਖਦੇ ਹੋ ਵੀ ਜਿੱਥੇ ਪੰਜਾਬ ਨੂੰ ਧਰਮਾਂ 'ਚ ਵੰਡਿਆ ਜਾਂਦਾ ਹੈ ਜਾਂ ਪ੍ਰਵਾਸੀ ਭਾਈਚਾਰੇ ਨੂੰ ਵੰਡਿਆ ਜਾਂਦਾ, ਪਰ ਸਾਰਾ ਜਿਹੜੇ ਵਿਅਕਤੀ ਹੈ, ਲੋਕ ਸਭ ਇੱਥੇ ਇਕੱਠੇ ਨੇ, ਕੋਈ ਭੇਦਭਾਵ ਨਹੀਂ, ਇੱਥੇ ਇਕਜੁੱਟ ਹੋ ਕੇ ਕੰਮ ਕੀਤਾ ਜਾ ਰਿਹਾ।
ਦੇਖੋ ਸਾਰਾ ਭਾਈਚਾਰਾ ਸਾਡਾ ਭਾਈਚਾਰਾ ਹੀ ਆ ਇਹ, ਸਾਡੇ ਰਿਸ਼ਤੇਦਾਰ ਚਾਚੇ ਤਾਏ ਮਾਮੇ ਫੁੱਫੜ ਸਾਰੇ ਏਰੀਏ ਦੇ ਵਿੱਚ ਸਾਡੇ 10-20 ਪਿੰਡਾਂ ਦੇ ਸਾਡਾ ਆਪਣਾ ਹੀ ਭਾਈਚਾਰਾ ਵਾ।
ਹੂੰ ਹੂੰ ਬਿਲਕੁਲ।
ਸਾਡੇ ਭਾਈਚਾਰਾ ਦਾ ਨੌਜਵਾਨ ਦੇਖ ਲਓ, ਕਿਸੇ ਨਾਲ ਕੋਈ ਦੇਖਿਆ ਤੁਸੀਂ ਚਿਹਰਿਆਂ ਤੇ ਖੁਸ਼ੀ ਆ, ਪਰ ਕਈ ਲੋਕਾਂ ਦਾ 10-10 20-20 ਕਿੱਲੇ ਰੁੜ ਗਏ, ਪਰ ਅੱਜ ਵੀ ਉਹਨਾਂ ਦੇ ਚਿਹਰੇ ਤੇ ਖੁਸ਼ੀ ਆ ਕਿ ਸਾਡਾ ਇਲਾਕਾ ਬਚ ਜਾਵੇ।
ਹੂੰ ਹੂੰ ਹੂੰ
ਪਰ ਅੱਜ ਬਚਣ ਵਾਲੇ ਹਾਲਾਤ ਹੈ ਨਹੀਂ, ਕਿਉਂਕਿ 40-40 ਫੁੱਟ ਪੋਪਲਾਈਨਾਂ ਚੱਲਦੀਆਂ ਸੀ ਇੱਥੇ ਦਰਿਆ 'ਚ। ਜਦੋਂ ਲੋਕ ਬੋਲਦੇ ਸੀ ਬਾਈ ਜੀ ਕੁੱਟ ਵੀ ਪੈਂਦੀ ਸੀ, ਪਰਚੇ ਵੀ ਹੁੰਦੇ ਸੀ, ਪਰ ਸਾਡੀ ਕੋਈ ਸੁਣਵਾਈ ਨਹੀਂ ਸੀ।
ਹੂੰ
ਅੱਜ ਲੋਕ ਖੜੇ, ਅੱਜ ਮਾਫੀਆ ਨਹੀਂ ਹੈਗਾ। ਇਸ ਕਰਕੇ ਸਾਰੇ ਲੋਕਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ, ਸਾਰੇ ਹੀ ਲਾਗੇ ਅੱਜ ਆ ਕੇ।
ਹੂੰ ਇੱਕ ਮਾਰ ਜੇਕਰ ਗੱਲ ਕਰੀਏ ਦਰਿਆ ਜਿਹੜਾ ਬੰਨ 'ਚ ਠੋਕਰ ਵੱਜਦੀ ਹੈ, ਕਿੰਨਾ ਕੁ ਦਾਇਰਾ ਜਿਹੜਾ ਵਾ ਇਹ ਪੈਂਦਾ ਹੈ?
ਅੱਜ ਸਵੇਰੇ 7 ਵਜੇ ਬਾਈ ਜੀ ਅੱਧਾ ਕਿਲੋਮੀਟਰ ਦੇ ਇੱਥੋਂ ਲੈ ਕੇ ਬੂਥਗੜ੍ਹ ਤੱਕ, ਇਹ ਸਸਰਾਲੀ ਦਾ ਬੰਨ ਆ, ਅੱਗੇ ਸਾਡਾ ਬੂਥਗੜ੍ਹ ਆ, ਇੱਕੋ ਹੀ ਰੈਂਪ ਆ, 1 ਕਿਲੋਮੀਟਰ ਦਾ ਏਰੀਆ ਆ ਇਹ।
ਹਾਂ ਹਾਂ ਹਾਂ, ਸਿੱਧਾ ਹੀ ਹੈ ਸਾਰਾ ਇਹ।
ਇਹ ਸਾਰਾ ਸਿੱਧਾ ਹੋ ਗਿਆ 1 ਕਿਲੋਮੀਟਰ।
ਹੂੰ
ਜਦੋਂ ਟੁੱਟਣਾ ਇਹਨਾਂ ਨੇ, ਇਹ ਸਾਡੇ ਪਿੰਡ ਨੀਵੇਂ ਆ ਤੇ ਸਾਰੇ ਪਿੰਡ ਫੜ ਜਾਣੇ, 10, 15, 20 ਪਿੰਡ ਤਾਂ ਮੋਹਰੇ ਹੀ ਪੈਂਦੇ ਆ, ਨਾਲ ludhiana ਪਿੰਡਾਂ 'ਚ ਪਾਣੀ ਵੜਦਾ, ਲੁਧਿਆਣੇ 'ਚ ਬਣਨਾ, ਕਿਉਂਕਿ ਸਾਰਾ ਹਾਲਾਤ ਹੀ ਮਾੜੇ ਹੋ ਜਾਣੇ ਆ।
ਆ ਵੀਰੇ ਬਚਾਓ।
ਅੱਜ ਸਾਰਾ ਪ੍ਰਸ਼ਾਸਨ ਪਹੁੰਚਿਆ ਸੀ, ਤਾਂ ਪ੍ਰਸ਼ਾਸਨ ਦੇ ਸਾਡੇ ਮੰਤਰੀ ਸਾਹਿਬ ਦੇ, ਐਮਪੀ ਸਾਹਿਬ ਦੇ, ਸਾਰਿਆਂ ਦੇ ਧੰਨਵਾਦ ਕਰਨਾ, ਸਾਰੀਆਂ ਪਾਰਟੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਮੈਂ ਤਾਂ। ਅੱਜ ਸਾਰੇ ਅੱਜ ਖੜੇ ਆ ਮੌਕੇ ਤੇ ਆ ਕੇ।
ਹੂੰ ਬਿਲਕੁਲ ਬਿਲਕੁਲ ਬਾਈ, ਤਾਂ ਬਿਲਕੁਲ ਜਿਸ ਤਰੀਕੇ ਨਾਲ ਦੇਖ ਸਕਦੇ ਹੋ ਵੀ ਸਰਪੰਚ ਸਾਹਿਬ ਨਾਲ ਵੀ ਗੱਲਬਾਤ ਕਰੀ ਆ, ਤਾਂ ਜਿਸ ਤਰੀਕੇ ਨਾਲ ਇੱਥੇ ਗੱਲਬਾਤ ਸੀ ਕਰ ਖੁਦ ਵੀ ਕਰ ਰਹੇ ਸੀਗੇ ਕਿ ਇਕਜੁੱਟ ਹੋ ਕੇ ਜਿਹੜੀ ਕਿ ਸੇਵਾ ਇੱਥੇ ਨਿਭਾਈ ਜਾ ਰਹੀ, ਤਾਂ ਬਿਲਕੁਲ ਤੁਹਾਨੂੰ ਅੱਗੇ ਵੀ ਲੈ ਕੇ ਜਾਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ।
ਹਾਂਜੀ।